ਤੁਪਕਾ ਸਿੰਚਾਈ ਤੇ ਫੁਹਾਰਾ ਸਿੰਚਾਈ ਦੇ ਉੱਪਰ ਤੁਹਾਨੂੰ 80 ਤੋਂ ਲੈ ਕੇ 90% ਤੱਕ ਜਿਹੜੀ ਸਬਸਿਡੀ ਮਿਲ ਜਾਂਦੀ ਹੈਗੀ। ਤੇ ਤੁਪਕਾ ਸਿੰਚਾਈ, ਫੁਹਾਰਾ ਸਿੰਚਾਈ ਆਪਾਂ ਨੂੰ ਕਿਸ ਕਿਸ ਜਿਹੜੇ ਤਰੀਕੇ ਨਾਲ ਵਰਤੀ ਜਾ ਸਕਦੀ ਹੈਗੀ, ਕੀ ਇਹਦੇ ਫਾਇਦੇ ਨੇ ਤੇ ਕੀ ਥੋੜ੍ਹੇ ਬਹੁਤੇ ਜਿਹੜੇ ਇਹਦੇ ਨੁਕਸਾਨ ਨੇਗੇ, ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਇਸ ਵੀਡੀਓ ਦੇ ਦੌਰਾਨ ਆਪਾਂ ਜਿਹੜੀ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਲਗਭਗ ਜਿਹੜੀ ਹਰ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਹੁਣ ਗੱਲ ਕਰੀਏ ਜੀ, ਜਿਵੇਂ ਆਹ ਸਿਸਟਮ ਤੁਸੀਂ ਦੇਖ ਰਹੇ ਹੋਗੇ, ਇਹ ਹੈਗਾ ਗਾ ਤੁਪਕਾ ਸਿੰਚਾਈ ਦਾ ਲੂਪ ਸਿਸਟਮ। ਲੂਪ ਸਿਸਟਮ ਤੋਂ ਭਾਵ ਹੁੰਦਾ ਕਿ ਰਿੰਗਾਂ ਬਣੀਆਂ ਹੁੰਦੀਆਂ ਨੇਗੀਆਂ, ਬੂਟਿਆਂ ਦੇ ਦੁਆਲੇ ਵਿਛ ਜਾਂਦੀਆਂ ਨੇ, ਬਾਕੀ ਸਾਰੀ ਬੰਦ ਪਾਈਪ ਜਾਂਦੀ ਹੈ। ਜਿਹੜੀ ਬੰਦ ਪਾਈਪ ਹੈਗੀ ਉਹ 16 mm ਦੀ ਹੋਊਗੀ, ਉਹਦੇ ਚੋਂ ਜਿਹੜੀ ਟੀ ਲੱਗ ਕੇ 12 mm ਦੀਆਂ ਜਿਹੜੀਆਂ ਆਹ ਵਾਲੀਆਂ ਪਾਈਪਾਂ ਜਿਹੜੀਆਂ ਰਿੰਗਾਂ ਵਿਛਾਈਆਂ ਜਾਣਗੀਆਂ ਤੇ ਉਹਦੇ ਉੱਪਰ ਜਿਹੜੇ ਇਸ ਤਰ੍ਹਾਂ ਡ੍ਰਿਪਰ ਲੱਗੇ ਹੋਣਗੇ। ਆਨਲਾਈਨ ਡ੍ਰਿਪਰ ਲੂਪ ਸਿਸਟਮ ਜਿਹੜਾ ਇਹ ਕਹਿੰਦੇ ਆ ਇਹਨੂੰ, ਰਿੰਗ ਸਿਸਟਮ ਵੀ ਇਹਨੂੰ ਕਿਹਾ ਜਾਂਦਾ ਹੈਗਾ। ਇਹ ਬਾਗਾਂ ਦੇ ਵਿੱਚ ਜਿਹੜਾ ਤੁਹਾਨੂੰ 80% ਸਬਸਿਡੀ ਦੇ ਉੱਪਰ ਮਿਲ ਜਾਂਦਾ ਹੈਗਾ। ਜਿਹੜੀ 90% ਸਬਸਿਡੀ ਹੈਗੀ ਉਹ ਤੁਹਾਨੂੰ ਤਾਂ ਮਿਲੂਗੀ ਜੇਕਰ ਕਿਸੇ ਜਿਹੜਾ ਔਰਤ ਦੇ ਨਾਮ ਆ ਜ਼ਮੀਨ ਜਾਂ ਫਿਰ ਜਿਹੜੀ ਜ਼ਮੀਨ ਆ ਉਹ ਕਿਸੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਜਾਂ ਬੀਸੀ ਭਾਈਚਾਰੇ ਨਾਲ ਸੰਬੰਧਿਤ ਹੈਗੀ, ਤਾਂ ਉੱਥੇ ਜਿਹੜੀ 90% ਸਬਸਿਡੀ ਮਿਲ ਜਾਣੀ ਆ। ਆਮ ਜ਼ਿਮੀਂਦਾਰ ਨੂੰ, ਜਨਰਲ ਵਰਗ ਦੇ ਨੂੰ 80% ਸਬਸਿਡੀ ਇਸ ਸਿਸਟਮ ਦੇ ਉੱਪਰ ਮਿਲ ਜਾਣੀ ਹੈਗੀ। ਪਰ ਕਾਫੀ ਸਾਰੇ ਵੀਰਾਂ ਦੁਆਰਾ ਜਿਹੜਾ ਇਸ ਸਿਸਟਮ ਨੂੰ ਨਕਾਰਿਆ ਗਿਆ ਹੈਗਾ, ਉਹਦੇ ਕਾਰਨ ਕਾਫੀ ਰਹਿ ਜਾਂਦੇ ਹੈਗੇ। ਇੱਕ ਤਾਂ ਜਿਹੜਾ ਇਹ ਸਿਸਟਮ ਜ਼ਿਆਦਾ ਕਾਮਯਾਬ ਹੈਗਾ ਗਾ ਤਾਂ ਇਹ ਹੈਗਾ ਗਾ ਸਟੋਰੇਜ ਟੈਂਕ ਤੋਂ। ਜਿਹੜਾ ਆਪਾਂ ਸਿੱਧਾ ਮੋਟਰ ਦੇ ਨਾਲ ਲਾਉਂਦੇ ਹਾਂ, ਉੱਥੇ ਕੁਝ ਕੁ ਸਮੱਸਿਆਵਾਂ ਆ ਜਾਂਦੀਆਂ ਨੇ। ਪਰ ਜੇ ਆਪਾਂ ਪਾਣੀ ਸਟੋਰ ਕਰਦੇ ਹਾਂ, ਨਹਿਰੀ ਪਾਣੀ ਸਟੋਰ ਕਰਦੇ ਹਾਂ, ਉਦੋਂ ਬਾਅਦ ਮੋਟਰ ਨਾਲ ਚੱਕ ਕੇ ਆਪਾਂ ਸਿਸਟਮ ਦੇ ਵਿੱਚ ਪਾਉਣੇ ਆ, ਤਾਂ ਜਿਹੜਾ ਇਹ ਸਿਸਟਮ ਕਾਫੀ ਹੱਦ ਤੱਕ ਕਾਮਯਾਬ ਰਹਿੰਦਾ ਗਾ। ਇਸ ਤੋਂ ਬਿਨਾਂ ਲੇਟਰਲ ਇਨਲਾਈਨ ਜਿਹੜਾ ਸਿਸਟਮ ਆਉਂਦਾ ਗਾ, ਇਨਲਾਈਨ ਡਰਿਪ ਵਾਲਾ ਸਿਸਟਮ ਆ ਜਿਹੜਾ, ਉਹ ਸਬਜ਼ੀਆਂ ਦੇ ਵਿੱਚ ਵਰਤਿਆ ਜਾਂਦਾ ਗਾ। ਉਹਦੇ 'ਚ ਦੋ ਤਿੰਨ ਸਪੇਸਿੰਗਾਂ ਆਉਂਦੀਆਂ ਨੇਗੀਆਂ, ਜਿਹੜੀਆਂ ਆਪਾਂ ਉਹਨੂੰ ਮੀਟਰ ਦੇ ਲਾਈਨ ਟੂ ਲਾਈਨ ਮੀਟਰ ਰੱਖ ਸਕਦੇ ਹੈਗੇ। 0.30 ਮੀਟਰ ਜਾਂ 0.40 ਮੀਟਰ ਜਿਹੜਾ ਡ੍ਰਿਪਰ ਦਾ ਸੰਨ੍ਹ ਹੁੰਦਾ ਗਾ, ਉਹ ਇਨਲਾਈਨ ਡ੍ਰਿਪਰ ਹੁੰਦੇ ਨੇਗੇ, ਉਹ ਵਿੱਚ ਬਣੇ ਹੁੰਦੇ ਨੇ, ਉਹਦੇ ਉੱਪਰ ਨਹੀਂ ਲੱਗਦੇ ਹੈਗੇ। ਉਹ ਜਿਹੜਾ ਸਿਸਟਮ ਆਗਾ ਉਹ ਸਬਜ਼ੀਆਂ ਦੇ ਉੱਪਰ ਵਰਤਿਆ ਜਾਂਦਾ। ਉਸ ਤੋਂ ਇਲਾਵਾ ਜੇ ਫੁਹਾਰਿਆਂ ਦੇ ਵਿੱਚ ਗੱਲ ਕਰੀਏ ਤਾਂ ਫੁਹਾਰੇ ਦੋ ਤਿੰਨ ਪ੍ਰਕਾਰ ਦੇ ਜਿਹੜੇ ਆ ਜਾਂਦੇ ਹੈਗੇ। ਫੁਹਾਰਿਆਂ ਦੇ ਵਿੱਚ ਇੱਕ ਜਿਹੜਾ ਮਾਈਕਰੋ ਸਪ੍ਰਿੰਕਲਰ ਆ ਜਾਂਦੇ ਆ, ਫਿਰ ਮਿੰਨੀ ਸਪ੍ਰਿੰਕਲਰ ਆ ਜਾਂਦੇ ਆ ਤੇ ਉਸ ਤੋਂ ਬਾਅਦ ਜਿਹੜੇ ਪੋਰਟੇਬਲ ਸਪ੍ਰਿੰਕਲਰ ਆ ਜਾਂਦੇ ਹੈਗੇ। ਪੋਰਟੇਬਲ ਸਪ੍ਰਿੰਕਲਰ ਜਿਹੜੇ ਵੱਡੀ ਪਾਈਪ ਦੇ ਉੱਪਰ ਲੱਗਦੇ ਨੇਗੇ, ਜਿਹੜੇ ਮਿੰਨੀ ਸਪ੍ਰਿੰਕਲਰ ਨੇਗੇ ਉਹ ਲੱਗਦੇ ਨੇ ਜੀ 32 mm ਵਾਲੀ ਪਾਈਪ ਦੇ ਉੱਪਰ, ਤੇ ਜਿਹੜੇ ਹੈਗੇ ਹੈਗੇ ਆਪਣੇ ਮਾਈਕਰੋ ਸਪ੍ਰਿੰਕਲਰ ਉਹ ਇਸੇ ਤਰ੍ਹਾਂ 16 mm ਵਾਲੀ ਪਾਈਪ ਦੇ ਵਿੱਚੋਂ ਪਾਈਪ ਪੰਚਰ ਕਰਕੇ ਲਾਈ ਜਾਂਦੀ ਹੈ। ਜਿਹੜੇ ਮਾਈਕਰੋ ਸਪ੍ਰਿੰਕਲਰ ਸਿਸਟਮ ਹੈਗਾ ਉਹ ਜਿਹੜਾ ਪਨੀਰੀਆਂ ਉਗਾਉਣ ਲਈ ਵਰਤਿਆ ਜਾਂਦਾ ਹੈਗਾ ਛੋਟੇ ਫੁਹਾਰਿਆਂ ਵਾਲਾ। ਉਸ ਤੋਂ ਥੋੜ੍ਹੇ ਜਿਹੇ ਵੱਡੇ ਫੁਹਾਰੇ ਜਿਹੜੇ ਕਿ ਆਲੂ ਵਰਗੀਆਂ ਫਸਲਾਂ ਦੇ ਵਿੱਚ ਕੋਰੇ ਵਗੈਰਾ ਤੋਂ ਬਚਾਉਣ ਲਈ ਵਰਤੇ ਜਾਂਦੇ ਹੈਗੇ, ਤੇ ਉਸ ਤੋਂ ਜਮਾਂ ਵੱਡੇ ਆਪਾਂ ਕਣਕ ਦੇ ਵਿੱਚ, ਆਲੂਆਂ ਦੇ ਵਿੱਚ ਉਹ ਵੀ ਵਰਤ ਸਕਦੇ ਹਾਂ, ਜਿਹੜੇ ਕਿ ਪੋਰਟੇਬਲ, ਜਿਹੜੇ ਕਿ ਚੱਕ ਕੇ ਕਿਤੇ ਵੀ ਆਪਾਂ ਉਹਨਾਂ ਨੂੰ ਬਾਹਰ ਵਿਛਿਆ ਹੁੰਦਾ ਉਹ ਸਿਸਟਮ ਸਾਰਾ, ਕਿਤੇ ਵੀ ਚੱਕ ਕੇ ਉਹਨੂੰ ਫਿੱਟ ਕਰ ਸਕਦੇ ਹਾਂ। ਇਸ ਤੋਂ ਇਲਾਵਾ ਇੱਕ ਰੇਨ ਗਨ ਆ ਜਾਂਦੀ ਹੈ। ਰੇਨ ਗਨ ਜਿਹੜੀ ਮਾਰ ਕਰਦੀ ਹੈਗੀ 35-40 ਮੀਟਰ 50 ਮੀਟਰ ਤੱਕ ਪ੍ਰੈਸ਼ਰ ਦੇ ਹਿਸਾਬ ਨਾਲ। ਉਹ ਰੇਨ ਗਨ ਦਾ ਹਿਸਾਬ ਇਹ ਹੁੰਦਾ ਕਿ ਉਹਨੂੰ ਤੁਸੀਂ ਖੇਤ ਦੇ ਵਿੱਚ ਕਿਤੇ ਵੀ ਧਰੋ, ਉਹ ਕਾਫੀ ਉੱਚੀ ਜਾਊਗੀ ਤੇ ਸਾਰੇ ਮੀਂਹ ਦੇ ਵਾਂਗੂ ਤੁਹਾਡੇ ਖੇਤ ਦੇ ਵਿੱਚ ਗੇੜੇ ਲੋਟਾ ਪਾਣੀ ਦਿੰਦੀ ਰਹੂਗੀ। ਉਹਨੂੰ ਚੱਕ ਕੇ ਤੁਸੀਂ ਦੋ ਤਿੰਨ ਜਗ੍ਹਾ 'ਤੇ ਧਰ ਕੇ ਆਪਣੇ ਸਾਰੇ ਖੇਤ ਦੇ ਵਿੱਚ ਮੀਂਹ ਨੁਮਾ ਪਾਣੀ ਦੇ ਸਕਦੇ ਹੋਗੇ। ਸਾਰੇ ਸਿਸਟਮ ਤੁਹਾਨੂੰ ਜਿਹੜੇ 80 ਤੋਂ 90% ਸਬਸਿਡੀ ਦੇ ਉੱਪਰ ਮਿਲਣਗੇ। ਵਿਭਾਗ ਦੀ ਗੱਲ ਕਰ ਲਈਏ ਤਾਂ ਭੂਮੀ ਅਤੇ ਜਲ ਸੰਭਾਲ ਵਿਭਾਗ ਜਿਹੜਾ ਪੰਜਾਬ ਦਾ ਹੈਗਾ ਗਾ, ਉਹਦੇ ਵਿੱਚ ਇਹ ਜਿਹੜੀ ਸਕੀਮ ਤੁਹਾਨੂੰ ਮਿਲ ਜਾਣੀ ਆ। ਉਹਦੇ 'ਚ ਔਨਲਾਈਨ ਰਜਿਸਟ੍ਰੇਸ਼ਨ ਹੁੰਦੀ ਹੈਗੀ। ਉਹਨਾਂ ਸਾਰੀਆਂ ਚੀਜ਼ਾਂ ਸੰਬੰਧੀ ਤੁਹਾਨੂੰ ਮੌਕੇ 'ਤੇ ਜਿਹੜਾ ਵਿਭਾਗ ਦੇ ਕਰਮਚਾਰੀਆਂ ਦੁਆਰਾ ਜਿਹੜੀ ਜਾਣਕਾਰੀ ਦੇ ਦਿੱਤੀ ਜਾਣੀ ਆ। ਤੁਸੀਂ ਆਪਣੇ ਜਿਹੜਾ ਬਲਾਕ ਦੇ ਹਿਸਾਬ ਨਾਲ ਤੁਹਾਡੇ ਦਫ਼ਤਰ ਨੇਗੇ, ਉੱਥੇ ਜਾ ਕੇ ਭੂਮੀ ਅਤੇ ਜਲ ਸੰਭਾਲ ਜਿਹੜਾ ਉਹਨਾਂ ਦਾ ਦਫ਼ਤਰ ਆ, ਉੱਥੋਂ ਤੁਸੀਂ ਇਹਨਾਂ ਸਕੀਮਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋਗੇ। ਇਸ ਤੋਂ ਇਲਾਵਾ ਇਹਦੇ ਵਿੱਚ ਇੱਕ ਗੱਲ ਹੋਰ ਤੁਹਾਨੂੰ ਜਿਹੜੀ ਦੱਸ ਦਈਏ ਕਿ ਜਿਵੇਂ ਆਪਾਂ ਕਿਹਾ ਸੀ ਕਿ ਇਹਦੇ ਫਾਇਦੇ ਕਾਫੀ ਨੇ, ਉਵੇਂ ਥੋੜ੍ਹੇ ਬਹੁਤੇ ਨੁਕਸਾਨ ਵੀ ਹੈਗੇ। ਜੇ ਫਾਇਦਿਆਂ ਦੀ ਗੱਲ ਕਰ ਲਈਏ, ਨਦੀਨ ਬਹੁਤ ਘੱਟ ਹੁੰਦੇ ਹੈਗੇ, ਪਾਣੀ ਦੀ ਕਾਫੀ ਬੱਚਤ ਹੁੰਦੀ ਹੈਗੀ। ਇਸ ਤੋਂ ਇਲਾਵਾ ਆਪਣੀ ਪਾਵਰ ਦੀ ਬੱਚਤ ਹੁੰਦੀ ਹੈ, ਕਿਉਂਕਿ ਜਿੱਥੇ ਆਪਾਂ ਸਾਰਾ ਦਿਨ ਚਲਾਉਣਾ ਉੱਥੇ ਇਹ ਸਾਰਾ ਘੰਟਾ ਡੇਢ ਘੰਟਾ ਚਲਾ ਕੇ ਆਪਾਂ ਨੂੰ ਜਿਹੜਾ ਪੂਰਾ ਹੋ ਜਾਂਦਾ ਪਾਣੀ। ਅਤੇ ਇਸ ਤਰ੍ਹਾਂ ਜਿਹੜੀ ਫਸਲ ਦੀ ਗੁਣਵੱਤਾ ਹੈਗੀ ਉਹ ਵੀ ਕਾਫੀ ਜਿਹੜੀ ਕੁਆਲਿਟੀ ਹੈ ਫਸਲ ਦੀ ਉਹ ਵੱਧਦੀ ਹੈਗੀ, ਰੋਗ ਘੱਟ ਲੱਗਦੇ ਨੇਗੇ। ਸਾਰੇ ਇਹਦੇ ਫਾਇਦੇ ਨੇ। ਨੁਕਸਾਨ ਦੀ ਗੱਲ ਕਰ ਲਈਏ ਤਾਂ ਇੱਕ ਇਹਦੀ ਜਿਹੜੀ ਥੋੜ੍ਹੀ ਜਿਹੀ ਚੱਕ ਧਰ ਔਖੀ ਹੋ ਜਾਂਦੀ ਆ, ਦੂਜਾ ਥੋੜ੍ਹਾ ਜਿਹਾ ਟੈਕਨੀਕਲ ਜਾਣਕਾਰੀ ਆਪਾਂ ਨੂੰ ਰੱਖਣੀ ਪੈਂਦੀ ਹੈਗੀ। ਇਹ ਦੋ ਕੁ ਚੀਜ਼ਾਂ ਹੀ ਜਿਹੜੀਆਂ ਇਹਦੇ 'ਚ ਮੁੱਖ ਆਪਣਾ ਨੁਕਸਾਨ ਦਾ ਕਾਰਨ ਬਣਦੀਆਂ, ਹੋਰ ਖਾਸ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਹੈਗਾ ਗਾ। ਚੱਕ ਧਰ ਦਾ ਥੋੜ੍ਹੀ ਸਮੱਸਿਆ ਜ਼ਰੂਰ ਆਉਂਦੀ ਆ, ਬਾਕੀ ਜਿੰਨੀ ਕੁ ਚੱਕ ਧਰ ਦੀ ਸਮੱਸਿਆ ਆਉਂਦੀ ਉਨਾ ਕੁ ਨਦੀਨਾਂ ਦਾ ਆਪਣਾ ਜਿਹੜਾ ਫਾਇਦਾ ਹੋ ਜਾਂਦਾ ਇਹਦੇ ਵਿੱਚ। ਇਹੀ ਫਾਇਦੇ ਨੁਕਸਾਨ ਨੇ ਇਹਦੇ। ਬਾਕੀ ਤੁਹਾਨੂੰ ਜਾਣਕਾਰੀ ਲਈ ਤੁਸੀਂ ਦਿੱਤੇ ਗਏ ਨੰਬਰ 'ਤੇ ਗੱਲ ਕਰ ਸਕਦੇ ਹੋ ਅਤੇ ਜਾਂ ਆਪਣੇ ਜਿਹੜਾ ਜ਼ਿਲ੍ਹੇ ਅਤੇ ਬਲਾਕ ਦੇ ਹਿਸਾਬ ਨਾਲ ਤੁਹਾਡੇ ਦਫ਼ਤਰ ਨੇਗੇ, ਉੱਥੇ ਜਾ ਕੇ ਇਹ ਸਕੀਮ ਜਿਹੜੀ ਇਹਦੇ ਬਾਰੇ ਜਾਣਕਾਰੀ ਲੈ ਕੇ ਤੁਸੀਂ ਆਪਣੇ ਖੇਤ ਦੇ ਵਿੱਚ ਲਗਾ ਸਕਦੇ ਹੋਗੇ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਾਬਤ ਹੋਊਗੀ। ਕਿਸੇ ਵੀ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਜਿਵੇਂ ਫਲਦਾਰ ਬੂਟਿਆਂ ਸੰਬੰਧੀ ਜਾਂ ਕੋਈ ਹੋਰ, ਉਹਨਾਂ ਸਾਰੀਆਂ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।